ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਅੱਜ ਸ਼ਬਦ ਕਰਾਂਗੇ ਜੀ ਬੰਦੀ ਛੋੜ ਦਿਵਸ ਤੇ ਪੜ੍ਹਨ ਲਈ ਇੱਕ ਸ਼ਬਦ ਹੈ, panj piyale panj peer, ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਇਹ ਤੁਸੀਂ ਬੰਦੀ ਛੋੜ ਦਿਵਸ ਤੇ ਪੜ੍ਹ ਸਕਦੇ ਹੋ ਜੀ ਸ਼ਬਦ। ਇਹ ਵੀ ਤਾਲ ਕਹਿਰਵਾ ਦੁੱਗਣ ਰਹੇਗੀ ਜੀ। ਇਹਦਾ ਟੈਂਪੋ ਮੈਂ 130 ਰੱਖਿਆ ਹੈ, ਤੁਸੀਂ ਆਪਣੀ ਸਪੀਡ ਦੇ ਅਨੁਸਾਰ ਰੱਖ ਸਕਦੇ ਹੋ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਜੋ ਕੋਈ ਵੀ ਵੀਡੀਓ ਅਪਲੋਡ ਕੀਤੀ ਆਪ ਜੀ ਤੱਕ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਸਕੇ ਜੀ। ਅਤੇ ਜਿਹੜੇ ਸੱਜਣ ਮਿੱਤਰ ਚੈਨਲ ਨਾਲ ਜੁੜੇ ਹੋਏ ਹਨ, ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ। Panj Pyale Panj Peer, ਛਟਮ ਪੀਰੇ ਬੈਠਾ ਗੁਰ ਭਾਰੀ। Panj Pyale Panj Peer, ਛਟਮ ਪੀਰੇ ਬੈਠਾ ਗੁਰ ਭਾਰੀ। Panj Pyale Panj Peer, ਛਟਮ ਪੀਰੇ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ, ਅਰਜਨ ਕਾਇਆ ਪਲਟ ਕੇ, ਮੂਰਤ ਹਰੀ ਗੋਬਿੰਦ ਸਵਾਰੀ। ਮੂਰਤ ਹਰੀ ਗੋਬਿੰਦ ਸਵਾਰੀ। Panj Pyale Panj Peer, ਛਟਮ ਪੀਰੇ ਬੈਠਾ ਗੁਰ ਭਾਰੀ। Panj Pyale Panj ਪੀਰੇ ਛਟਮ ਪੀਰੇ ਬੈਠਾ ਗੁਰ ਭਾਰੀ। ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ। Panj Pyale Panj Peer ਛਟਮ ਪੀਰੇ ਬੈਠਾ ਗੁਰ ਭਾਰੀ। Panj Pyale Panj Peer ਛਟਮ ਪੀਰੇ ਬੈਠਾ ਗੁਰ ਭਾਰੀ। ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ, ਵੱਡ ਜੋਧਾ ਬਾਹ ਪਰੀ ਉਪਕਾਰੀ, ਵੱਡ ਜੋਧਾ ਬਾਹ ਪਰੀ ਉਪਕਾਰੀ। Panj Pyale Panj Peer ਛਟਮ ਪੀਰੇ ਬੈਠਾ ਗੁਰ ਭਾਰੀ। Panj Pyale Panj Peer ਛਟਮ ਪੀਰੇ ਬੈਠਾ ਗੁਰ ਭਾਰੀ। ਪੁੱਛਣ ਸਿੱਖੀ ਅਰਦਾਸ ਕਰੇ, ਪੁੱਛਣ ਸਿੱਖੀ ਅਰਦਾਸ ਕਰੇ, ਛੇ ਮਹਿਲਾਂ ਤੱਕ ਦਰਸ ਨਿਹਾਰੀ, ਛੇ ਮਹਿਲਾਂ ਤੱਕ ਦਰਸ ਨਿਹਾਰੀ। ਅਗਮ ਅਗੋਚਰ ਸਤਿਗੁਰੂ, ਅਗਮ ਗੋਚਰੇ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ, ਬੋਲੇ ਮੁਖ ਤੇ ਸੁਣੋ ਸੰਸਾਰੀ। Panj Pyale Panj Peer ਛਟਮ ਪੀਰ ਬੈਠਾ ਗੁਰ ਭਾਰੀ। Panj Pyale Panj Peer ਛਟਮ ਪੀਰ ਬੈਠਾ ਗੁਰ ਭਾਰੀ। ਕਲਯੁਗ ਪੀੜੀ ਸੋਢੀਆਂ, ਕਲਯੁਗ ਪੀੜੀ ਸੋਢੀਆਂ, ਨਿਹਚਲ ਨੀਵ ਉਸਾਰੀ ਖਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। Panj Pyale Panj Peer ਛਟਮ ਪੀਰ ਬੈਠਾ ਗੁਰ ਭਾਰੀ। Panj Pyale Panj Peer ਛਟਮ ਪੀਰ ਬੈਠਾ ਗੁਰ ਭਾਰੀ। Panj Pyale Panj Peer ਛਟਮ ਪੀਰ ਬੈਠਾ ਗੁਰ ਭਾਰੀ। ਛਟਮ ਪੀਰ ਬੈਠਾ ਗੁਰ ਭਾਰੀ। ਛਟਮ ਪੀਰ ਬੈਠਾ ਗੁਰ ਭਾਰੀ। ਹਾਂਜੀ, ਆਓ ਜੀ ਆਪਾਂ ਹੁਣ ਹੌਲੀ ਹੌਲੀ ਸਿੱਖਦੇ ਹਾਂ। ਇਹ ਜ਼ਿਆਦਾ ਲੰਬਾ ਸ਼ਬਦ ਨਹੀਂ ਜਾਂਦਾ ਹੈ, ਇੱਥੇ ਤੱਕ ਹੀ ਜਾਏਗਾ ਸ਼ਬਦ। Panj Pyale Panj Pyale Panj Peer panj Panj Peer ਛਟਮ ਛਟਮ ਪੀਰ ਬੈਠਾ ਗੁਰ ਭਾਰੀ। ਸਾ ਨੀ ਸਾ ਗਾ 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 ਮਾ ਗਾ ਗਾ ਰੀ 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 ਮਾ ਗਾ ਰੀ ਸਾ ਸਾ ਨੀ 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 ਸਾ ਗਾ ਰੀ ਰੀ ਸਾ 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 ਨੀ ਸਾ ਗਾ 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 ਮ ਗਾ ਗਾ ਰੀ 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 ਮਾ ਗਾ ਰੀ ਸਾ ਸਾ ਨੀ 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 ਸਾ ਗਾ ਰੀ ਰੀ ਸਾ ਸਾ ਸਾ। Panj Pyale Panj Peer ਛਟਮ ਪੀਰ ਬੈਠਾ ਗੁਰ ਭਾਰੀ। ਆਓ ਜੀ, ਅੱਗੇ ਹੁਣ ਅੰਤਰੇ ਵੇਖ ਲੈਂਦੇ ਹਾਂ। ਅਰਜਨ ਕਾਇਆ ਪਲਟ ਕੇ ਗਾ ਮਾ ਪਾ ਪਾ ਧਾ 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 ਗਾ ਮਾ ਪਾ ਪਾ ਧਾ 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 ਗਾ ਮਾ ਧਾ ਗਾ ਮਾ ਧਾ ਪਾ ਮਾ ਪਾ ਪਾ ਪਾ। ਮਾ ਤੀਵਰ ਵੀ ਲੱਗ ਰਿਹਾ ਹੈ, ਮਾ ਸ਼ੁੱਧ ਵੀ ਲੱਗ ਰਿਹਾ ਹੈ ਇਹਦੇ ਵਿੱਚ। ਗਾ ਮਾ ਪਾ ਪਾ ਧਾ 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 ਗਾ ਮਾ ਧਾ ਪਾ ਮਾ ਪਾ ਪਾ ਪਾ। ਮੂਰਤਿ ਹਰਿ ਗੋਬਿੰਦ ਸਵਾਰੀ। ਪ ਧ ਪ ਮ ਗ ਗ ਰੀ ਗਾ ਮ ਗ ਰੀ ਰੀ ਸਾ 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 ਸਾ। ਪ ਧ ਪ ਮ ਗ ਰੀ ਗਾ ਗਾ ਮ ਗ ਰੇ ਰੇ ਸਾ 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 ਸਾ। ਹਾਂਜੀ, ਇੱਦਾਂ ਤੁਸੀਂ ਇਹ ਸਰਗਮ ਤੇ ਸ਼ਬਦ ਕਰ ਲੈਣਾ ਹੈ ਜੀ। ਬਾਕੀ ਕੋਈ ਵੀ ਪ੍ਰੋਬਲਮ ਹੁੰਦੀ ਹੈ, ਤੁਸੀਂ ਕਮੈਂਟਾਂ ਵਿੱਚ ਪੁੱਛ ਸਕਦੇ ਹੋ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਵੀਡੀਓ ਪਸੰਦ ਆਈ ਹੋਵੇ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਜੀ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਓ ਜੀ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਮਿਲਦੇ ਹਾਂ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ। ਬੰਦੀ ਛੋੜ ਦਿਵਸ ਦੀਆਂ ਜੀ ਸਭ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਕਿਸੇ ਨੇ ਵੀ ਨੋਟੇਸ਼ਨ ਨਾਲ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਥੰਬਨੇਲ ਵਿੱਚ, ਡਿਸਕ੍ਰਿਪਸ਼ਨ ਵਿੱਚ ਨੰਬਰ ਦਿੱਤਾ ਹੋਇਆ ਜੀ, ਆਪ ਜੀ ਕਦੇ ਵੀ ਸੰਪਰਕ ਕਰ ਸਕਦੇ ਹੋ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਮਿਲਦੇ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।